ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਨਾਲੇ ਰਾਮ ਰਾਮ ਸਲਾਮ। ਮੈਂ ਤੁਹਾਡਾ ਦੋਸਤ ਐਂਡ ਹੋਸਟ Bittu Nizampur ਸਵਾਗਤ ਕਰਦਾ ਅੱਜ ਦੀ ਇੱਕ ਨਿਊ ਹੋਰ ਵੀਡੀਓ ਵਿੱਚ। ਕਿਸਾਨ ਵੀਰੋ, ਅੱਜ ਆਪਾਂ ਪਹੁੰਚੇ ਹੋਏ ਹਾਂ ਲੁਧਿਆਣਾ ਐਗਜੀਬਿਸ਼ਨ ਮੇਲਾ ਦੋ ਹਜ਼ਾਰ ਚੌਵੀ, ਜੋ ਅੱਜ ਇਸ ਦਾ ਲਾਸਟ ਦਿਨ ਆ ਸਾਹਨੇਵਾਲ ਵਿਖੇ। ਆ ਮੰਤਰੀ ਸਾਹਿਬ ਵੀ ਆਏ ਹੋਏ ਨੇ, ਚੀਜ਼ਾਂ ਦਾ ਜਾਇਜ਼ਾ ਲੈ ਰਹੇ ਨੇ। ਇਹ ਚੀਜ਼ਾਂ ਲੱਗੀਆਂ ਹੋਈਆਂ ਨੇ ਟੈਂਟ ਦੇ ਅੰਦਰ, ਛੋਟੇ ਡਰੋਨ ਵਗੈਰਾ ਜੋ ਨਟ ਬੋਲਟ ਬਣਾਉਂਦੀਆਂ ਨੇ ਕੰਪਨੀਆਂ, ਕੋਈ ਕ੍ਰੋਸ ਵਗੈਰਾ ਬਣਾਉਂਦੀ ਆ। ਆਪਾਂ ਵੀਡੀਓ ਬਣਾਈ ਆ ਵੱਡੇ ਇੰਪਲੀਮੈਂਟਾਂ ਦੀ, ਖੇਤੀ ਦੇ ਕੰਬਾਈਨਾਂ, tractor, ਹਲ, strawreaper, ਹੈਰੋ, ਜੋ ਤੁਹਾਨੂੰ ਪਤਾ ਹੀ ਆ। ਪਾਰਟ ਵਨ ਆਪਾਂ ਕੱਲ੍ਹ ਪਾਇਆ ਸੀ, ਜਿਹੜੇ ਮੇਰੇ ਵੀਰਾਂ ਨੇ ਨਹੀਂ ਦੇਖਿਆ ਉਹ ਪਹਿਲਾਂ ਪਾਰਟ ਵਨ ਜਾ ਕੇ ਦੇਖ ਲਿਓ ਤੇ ਪਾਰਟ ਟੂ ਆਪਾਂ ਅੱਜ ਪਾਉਣ ਲੱਗੇ ਹਾਂ। ਤੇ ਨਾਲੇ ਜਿਹੜੇ ਮੇਰੇ ਵੀਰਾਂ ਨੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਵੀਰੇ, ਤੁਹਾਡੇ ਸਬਸਕ੍ਰਾਈਬ ਕਰਨ ਨਾਲ ਹੀ ਆਪਾਂ ਨੂੰ ਹੌਸਲਾ ਮਿਲਦਾ ਵੀਡੀਓ ਬਣਾਉਣ ਦਾ। ਸਬਸਕ੍ਰਾਈਬ ਕਰ ਲਿਆ ਕਰੋ ਵੀਰ ਦੀ। ਤੇ ਜਿਹੜੇ ਮੇਰੇ ਵੀਰ ਫੇਸਬੁੱਕ ਤੇ ਨੇ ਤਾਂ Bittu Nizampur ਪੇਜ ਨੂੰ ਫਾਲੋ ਕਰਨਾ ਪਲੀਜ਼। ਇੰਸਟਾਗ੍ਰਾਮ ਤੇ ਆਪਣੀ ਆਈਡੀ ਹੈਗੀ ਆ Bittu Nizampur ਵਨ। ਤੇ ਆਓ ਵਧਦੇ ਹਾਂ ਵੀਡੀਓ ਵੱਲ। ਵਾਲਿਆਂ ਦਾ ਸਟਾਲ ਆ, ਉਹਨਾਂ ਦੀ ਕੰਬਾਈਨ ਖੜੀ ਆ ਜੋ ਗੰਨੇ ਵਾਲੀ, ਗੰਨੇ ਦੀ ਕਟਾਈ ਕਰਦੀ ਆ ਉਹ ਆ। ਦੇਖ ਲਓ ਤੁਸੀਂ, ਗੰਨੇ ਦੀ ਕਟਾਈ ਵਾਸਤੇ ਸਾਰੀਆਂ ਅੱਜ ਘੱਟ ਪੇਮੈਂਟ ਤੇ, ਡਾਊਨ ਪੇਮੈਂਟ ਤੇ ਲੱਗੀਆਂ ਹੋਈਆਂ ਨੇ। ਇਨਾਮ ਵੀ ਕੱਢੇ ਜਾ ਰਹੇ ਨੇ। ਆਹੀ ਹੈ ਵੀਰੇ ਚਾਰਾਂ ਦੀਆਂ ਗੱਠਾਂ ਦੀਆਂ ਰੋਲ ਕਰਨ ਲਈ, ਰੈਪ ਕਰਨ ਲਈ। ਹਾਂ ਹਾਂ ਕਿਸਾਨ ਵੀਰੋ, ਜੋ ਚਾਰ ਆਪਾਂ ਬਣਾਉਨੇ ਆ ਉਹਨੂੰ ਰੈਪ ਕਰਨ ਲਈ ਮਸ਼ੀਨ। ਉਹ ਬੇਲਰ ਆ ਗਿਆ ਸ਼ਕਤੀਮਾਨ ਵਾਲਿਆਂ ਦਾ, ਤੇ ਆਹ ਸ਼ਕਤੀਮਾਨ ਵਾਲਿਆਂ ਦਾ ਰਿਓ ਖਣਾਉਣ ਵਾਲਾ ਆ ਗਿਆ। ਆਹ ਮਸ਼ੀਨ ਆ ਗਈ ਮੱਕੀ ਬੀਜਣ ਵਾਲੀ, ਕੀ ਕ੍ਰੌਪ ਵਾਲੀ। ਆਹ ਦੇਖੋ ਤੁਸੀਂ, ਸਾਰੇ ਸ਼ਕਤੀਮਾਨ ਵਾਲਿਆਂ ਦੇ ਨੇ, ਹਰ ਇੱਕ ਚੀਜ਼ ਹੈ ਇੱਕ। ਆਹ ਮੱਕੀ ਦੀ ਜੋ ਟਰੈਕਟਰ ਦੇ ਮੂਹਰੇ ਲੱਗ ਜਾਂਦਾ ਆਪਣੇ, ਉਹ ਖੜਾ। ਆਹ ਰੋਟਾਵੇਟਰ ਆ ਗਿਆ, ਆਹ ਧਰਤੀ ਪਾੜ, ਆਹ ਸੁਪਰ ਸੀਡਰ, ਆਹ ਸਮੋਰ ਰੋਟਾਵੇਟਰ ਆ ਗਏ। ਤੇ ਉਹ ਟਰੈਕਟਰਾਂ ਦੇ ਮੂਹਰੇ ਲੱਗਦੇ ਆ, ਬੜੇ ਟਰੈਕਟਰ ਆਉਂਦੇ ਆ ਜਿਹੜੇ ਫੋਰ ਬਾਈ ਫੋਰ, ਉਹਨਾਂ ਦੇ ਮੂਹਰੇ ਲੱਗ ਜਾਂਦੇ ਨੇ। ਆਹ ਸਪਰੇਅ ਵਾਲੇ ਆ ਗਏ ਸ਼ਕਤੀਮਾਨ ਵਾਲਿਆਂ ਦਾ, ਜੋ ਸਪਰੇਅ ਕਰਦੇ ਨੇ, ਸਪਰੇਅ ਪੰਪ ਟਰੈਕਟਰ ਦੇ ਮਗਰ ਲੱਗਣ ਵਾਲਾ। ਉਹ ਦੂਜਾ ਵੱਡੀ ਮਸ਼ੀਨ ਆ ਗਈ ਅੱਗੇ। ਆਪਾਂ ਥੋੜ੍ਹੀ ਜਿਹੀ ਜਲਦੀ ਜਲਦੀ ਕਰਦੇ ਨਹੀਂ ਤਾਂ ਉਹ ਟਾਈਮ ਬੜਾ ਲੱਗ ਜੂਗਾ ਵੀਰ। ਆਹ ਦਸ਼ਮੇਸ਼ ਗਰੁੱਪ ਆ ਗਿਆ, ਉਹਦੇ ਸਾਹਮਣੇ ਸ਼ਕਤੀਮਾਨ ਦੇ। ਆਹ ਬੇਲਰ ਖੜਾ ਦਸ਼ਮੇਸ਼ ਵਾਲਿਆਂ ਦਾ, ਇਹ ਦੱਸਦੇ ਸੀ ਕਾਫੀ ਵੱਡਾ ਬੇਲਰ ਆ, ਵੱਡੀ ਗੱਠ ਬਣਾਉਂਦਾ। ਆਹ ਦਸ਼ਮੇਸ਼ ਵਾਲਿਆਂ ਦਾ strawreaper ਆ ਗਿਆ। ਸਾਰੇ ਡਾਊਨ ਪੇਮੈਂਟ ਤੇ ਲੱਗੇ ਹੋਏ ਨੇ ਅੱਜ, ਨਾਮ ਵੀ ਕੱਢਦੇ ਨੇ। ਆਹ ਲੇਜ਼ਰ ਕਰਾ ਆ ਗਿਆ ਤੇ ਆਹ ਕੰਬਾਈਨ ਆ ਗਈ।
ਆ ਤੁਹਾਨੂੰ ਦਿਖਾ ਦਈਏ।
ਯਾਰ ਸਾਰਾ ਇਦਾਂ ਨਹੀਂ ਮੈਨੂੰ ਪਤਾ ਹੈਗਾ।
ਆਹ ਰੋਟਾਵੇਟਰ ਆ ਗਿਆ, ਆਹ ਕੰਬਾਈਨ ਆ ਗਈ ਦਮੇਸ਼, ਇਹਦੇ ਮੱਕੀ ਵਾਲਾ ਕਟਰ ਲਾਇਆ ਹੋਇਆ ਮੂਹਰੇ ਅੱਜ। ਏਸੀ ਕੈਬਨ ਆ, ਦੇਖ ਸਕਦੇ ਹੋ ਤੁਸੀਂ ਸਾਰੀਆਂ ਜੋ ਵੀ ਦੇਖ ਲਓ। ਆਹ ਮਲਕੀਤ ਵਾਲਿਆਂ ਦੇ ਆ ਗਏ, ਉਹਨਾਂ ਦੇ ਨਾਲ ਹੀ ਮਲਕੀਤ ਵਾਲਿਆਂ ਦੀ ਕੰਬਾਈਨ ਖੜੀ ਆ ਨੌ ਸੌ ਸਤਾਨਵੇਂ। ਆਹ ਲੇਜ਼ਰ ਕਰਾ ਖੜਾ ਮਲਕੀਤ ਵਾਲਿਆਂ ਦਾ। ਆ ਦੇਖੋ ਤਾਂ ਸਾਰਿਆਂ ਦੇ ਯਾਨੀ ਸਾਰੇ ਸੰਦ ਖੜੇ ਨੇ, ਸਾਰੇ ਘੱਟ ਰੇਟ ਤੇ ਨੇ ਅੱਜ, ਡਿਸਕਾਊਂਟ ਆ। ਉਧਰ strawreaper ਖੜਾ,
ਡਬਲ ਫਾਈਵ ਥ੍ਰੀ ਪੰਤਾਲੀ ਤਰਵੰਜਾ।
ਜੇ ਗੱਲ ਕਰੀਏ ਆਪਾਂ, ਹਾਂ ਦੇਖੋ ਇਹ ਮਲਕੀਤ ਵਾਲਿਆਂ ਦਾ strawreaper. ਹਾਂ, ਤੇ ਉਹ ਨਿਊ ਗੁਰਦੀਪ ਨੌ ਸੌ ਸਤਾਈ ਉਹਨਾਂ ਦੀ ਕੰਬਾਈਨ ਖੜੀ ਆ, ਮੂਹਰੇ ਮੱਕੀ ਵਾਲਾ ਕਟਰ ਲਾਇਆ ਹੋਇਆ, ਦੇਖ ਸਕਦੇ ਹੋ ਤੁਸੀਂ। ਬੜੀ ਸ਼ਾਨਦਾਰ ਕੰਬਾਈਨ ਆ, ਕਲਰ ਵੀ ਬੜਾ ਸੋਹਣਾ ਕੰਬੀਨੇਸ਼ਨ ਬਲੈਕ ਤੇ ਯੈਲੋ। ਤੇ ਉਸ ਤੋਂ ਅੱਗੇ ਇੱਧਰ ਆ ਗਏ ਆਪਣਾ ਰਾਮਾ ਜੰਡੂ, ਉਹਨਾਂ ਦਾ ਆਲੂ ਪੱਟਣ ਵਾਲੀ ਮਸ਼ੀਨ ਖੜੀ ਆ। ਤੇ ਉਹ ਵੱਡੀ ਆ ਗਈ ਉਦੋਂ ਪਿੱਛੇ, ਤੇ ਇਹਦੀ ਕੀਮਤ ਹੈਗੀ ਆ ਇੱਕ ਲੱਖ ਛਪੰਜਾ ਹਜ਼ਾਰ ਰੁਪਏ। ਤੇ ਆਹ ਵੱਡਾ ਆ ਗਿਆ ਉਦੋਂ, ਬੜੀਆਂ ਵੱਟਾਂ ਹੁਣ ਮਸ਼ੀਨਾਂ ਵੱਡੀਆਂ ਆ ਗਈਆਂ, ਆਹ ਦੇਖ ਸਕਦੇ ਹੋ ਤੁਸੀਂ। ਇਹ ਹੈਗਾ ਪੰਜ ਲੱਖ ਪਝੱਤਰ ਹਜ਼ਾਰ ਦਾ, ਆਹ ਦੇਖ ਸਕਦੇ ਹੋ ਤੁਸੀਂ। ਆਹ ਫਰਟੀਲਾਈਜ਼ਰ, ਇਹ ਰਿਓ ਖਣਾਉਣ ਵਾਲਾ ਵੀਰੇ, ਫਰਟੀਲਾਈਜ਼ਰ ਸਪਰੈਡਰ, ਆਹ ਰਿਓ ਖਣਾਉਣ ਵਾਲਾ ਇਹਨਾਂ ਦਾ। ਇੱਥੇ ਪੋਰਾਂ ਰਾਹੀਂ ਪੈ ਕੇ ਪਿੱਛੇ ਆ ਲੱਗ ਜਾਂਦਾ, ਪਤਾ ਨਹੀਂ ਕਿਹੜੇ ਲੋਟ ਖਣਾਉਂਦਾ ਇਹ। ਆਹ ਦੇਖ ਸਕਦੇ ਹੋ ਤੁਸੀਂ, ਥੱਲੇ ਮੇਰਾ ਆਲੂਆਂ ਨੂੰ ਪਹਿਲਾਂ ਖਣਾਉਣ ਨੂੰ ਉਹ ਬਣਾਇਆ ਹੋਇਆ ਇਹ ਪੋਰਾਂ ਨੂੰ। ਤੇ ਆਹ ਆਲੂ ਬੀਜਣ ਵਾਲਾ ਮਸ਼ੀਨ ਆ ਗਈ, ਆਟੋਮੈਟਿਕ ਲੈਂਦੀ ਆ ਜੋ। ਆਹ ਉਦੋਂ ਵੱਡੀ ਆ ਗਈ। ਇਹ ਸਾਰਾ ਆਲੂਆਂ ਵਾਲਾ ਹੀ ਮੰਨ ਲਾ ਸਮਾਨ ਹੈ ਇਹਨਾਂ ਦਾ, ਜੰਡੂ ਵਾਲਿਆਂ ਦਾ। ਆਹ ਦੇਖ ਲਓ ਤੁਸੀਂ, ਬਣਾਈਆਂ ਹੋਈਆਂ ਆਲੂ ਵਾਲੇ ਹੀ ਨੇ। ਆ ਵੀ ਇੱਧਰ ਆ ਗਏ ਈਸਰ ਵਾਲੇ, ਆਲੂ ਪੱਟਣ ਵਾਲੀ ਮਸ਼ੀਨ ਖੜੀ ਆ ਇਹਨਾਂ ਦੀ, ਆਹ ਦੇਖ ਸਕਦੇ ਹੋ ਤੁਸੀਂ।
ਆ ਵੀ ਉਹੀ ਆ।
ਜਾਂ ਬੇਲ ਵੱਢ ਕੇ ਬਣਨੀ ਹੈ।
ਇਹ ਬੇਲ ਵੱਢਦੀ ਵੀ ਆ ਜੀ ਨਾਲ? ਹਾਂ, ਇਹ ਆਲੂ ਸਾਈਡ ਤੇ ਕੱਢੀ ਜਾਂਦੀ ਆ ਨੀ ਹਨਾ, ਆਲੂ ਸਾਈਡ ਤੇ ਕੱਢਦੀ ਆ ਕਿਸਾਨ ਵੀਰੋ। ਦੇਖ ਲਓ, ਇਧਰੋਂ ਪੱਟ ਕੇ ਤੇ ਇਧਰੋਂ ਸਾਈਡ ਤੇ ਜੀ ਆਲੂ ਕੱਢੀ ਜਾਂਦੀ ਆ ਇਹ।
ਕੱਲਾ ਆਲੂ ਹੀ ਆਉਂਦਾ ਇਹਦੇ ਕਿਹੜੇ
ਆਹ ਡਬਲ ਐਂਬਰ ਵਾਲੀ ਲੱਗੀ ਹੋਈ ਆ, ਬੈਸਟ ਕੁਆਲਿਟੀ ਇੰਪਲੀਮੈਂਟ। ਇੰਨੀ ਅੱਜ ਘੱਟ ਪੇਮੈਂਟ ਤੇ ਲੱਗੇ ਹੋਏ ਨੇ। ਆਲੂ ਬੀਜਣ ਵਾਲੀ ਆਟੋਮੈਟਿਕ ਮਸ਼ੀਨ ਖੜੀ ਆ। ਆਹ ਕੱਪ ਪਏ ਨੇ ਇਹਨਾਂ ਦੇ, ਜਿਹੜਾ ਵੀ ਤੁਸੀਂ ਲਾਉਣਾ ਚਾਹੁੰਦੇ ਹੋ ਲਾ ਸਕਦੇ ਹੋ।
ਹਾਂਜੀ ਹਾਂਜੀ।
ਤੇ ਆਹ ਲੇਜ਼ਰ ਕਟਿੰਗ ਮਸ਼ੀਨ ਆ। ਤੇ ਆਹ ਫਾਰਮ ਟਰੈਕ ਖੜਾ ਸੱਠ ਵਰਲਡ ਮਾਰਕ ਸੀਰੀਜ਼ ਦੇ ਵਿੱਚ, ਆਹ ਪੰਤਾਲੀ, ਆਹ ਸੱਠ ਪਚਵੰਜਾ ਵਰਲਡ ਮੈਕਸ ਸੀਰੀਜ਼ ਦੇ ਵਿੱਚ। ਸੱਠ ਪਚਵੰਜਾ ਦੀ ਤਾਂ ਵੀਡੀਓ ਆਪਣੀ ਬਣਾਈ ਵੀ ਹੋਈ ਆ, ਤੇ ਸੱਠ ਦੀ ਆਪਾਂ ਤੁਹਾਨੂੰ ਜਲਦੀ ਬਣਾ ਕੇ ਪਾਵਾਂਗੇ। ਇੱਕ ਤਾਂ ਕੱਲੇ ਪਾਈ ਆ ਆਪਾਂ। ਆਹ ਵਰਲਡ ਮੈਕਸ ਸੀਰੀਜ਼ ਦੇ ਵਿੱਚ ਖੜਾ ਸੱਠ ਫੋਰ ਬਾਈ ਫੋਰ। ਤੇ ਉਹ ਐਨ ਬੀ ਟੀ thresar ਖੜੇ ਨੇ। ਆਹ ਦੇਖੋ ਤੁਸੀਂ, ਮਲਟੀ ਕ੍ਰੌਪ ਬਾਸਕਟ thresar ਨੇ ਇਹ। ਆਹ ਦੇਖ ਲਓ, ਵੱਖਰੇ ਵੱਖਰੇ ਸਾਈਜ਼ ਦੇ ਨੇ, ਯਾਨੀ ਘੱਟ ਰੇਟਾਂ ਦੇ ਲੱਗੇ ਹੋਏ ਨੇ ਅੱਜ। ਮਸ਼ੀਨਾਂ ਹੈ ਹੀ ਬਹੁਤ ਨੇ ਸਮਾਨ ਵਿੱਚ ਵੀਰੇ, ਕਿੰਨਾ ਕੁ ਆਪਾਂ ਜਿਹੜੇ ਹੌਲੀ ਹੌਲੀ ਦਿਖਾਉਂਦੇ ਆ ਤਾਂ ਟਾਈਮ ਬੜਾ ਲੱਗਦਾ। ਤੇ ਆਹ agriking tractor ਆ ਗਏ ਏ ਕੇ ਟੀ ਫਿਫਟੀ ਫੋਰ। ਆਹ ਦੇਖ ਲਾ agriking ਵਾਲਿਆਂ ਦਾ ਟਰੈਕਟਰ, ਇਹਦੀ ਆਪਾਂ ਤੁਹਾਨੂੰ ਵੀਡੀਓ ਸਾਥ ਬਣਾ ਕੇ ਪਾ ਕੇ ਇਹ ਵੀ ਉਹ ਫੋਰ ਬਾਈ ਫੋਰ ਖੜਾ। ਆ ਵਿਸ਼ਵਕਰਮਾ ਵਾਲਿਆਂ ਦਾ ਗਿਆ ਹੈਪਰ, ਆਲੂ ਪੱਟਣ ਵਾਲੀ ਮਸ਼ੀਨ ਖੜੀ ਆ, ਆਲੂ ਬੀਜਣ ਵਾਲੀ ਆਟੋਮੈਟਿਕ ਉਹ ਵੀ ਉਹੀ ਆ, ਉਹ ਪਰਲੀ ਸਾਈਡ ਨੂੰ ਕਰਕੇ ਲਾਈ ਹੋਈ ਆ। ਆਹ ਦੇਖ ਸਕਦੇ ਤੁਸੀਂ, ਆਹ ਉਦੋਂ ਵੱਡੀ ਆ ਗਈ, ਐਨ ਸਪੋਰਟਸ ਮਾਡਲ ਦੇ ਵਿੱਚ ਬਣਾ ਕੇ ਲਾਈ ਹੋਈ। ਆਹ ਦੇਖੋ ਤੁਸੀਂ ਲਈ ਹੋਈ। ਆਹ ਪਤਾ ਨਹੀਂ ਯਾਰ ਕੀ ਚੀਜ਼ ਆ, ਦੇਖੇ ਬੜਾ ਲੰਮਾ ਬਣਾਇਆ ਹੋਇਆ ਟੈਂਕ। ਇਹ ਵੀਰੇ ਕੀ ਚੀਜ਼ ਆ?
ये गाजर धोने की मशीन है, गाजर धुलाई मशीन।
ਹੈਂ? ਅੱਛਾ, ਗਾਜਰਾਂ ਗਾਜਰਾਂ ਧੋਣ ਵਾਲੀ ਮਸ਼ੀਨ ਆ ਇਹ। ਆਹ ਦੇਖੋ ਤੁਸੀਂ,
ਤੇ ਕੋਈ ਵੀ ਤੁਹਾਨੂੰ ਇਨਕੁਆਰੀ ਚਾਹੀਦੀ ਆ ਤਾਂ ਇਹ
ਆਹ ਪੱਟਣ ਵਾਲੀ ਆ ਗਈ ਹੈ। ਆਹ ਗਾਜਰ ਪੱਟਣ ਵਾਲੀ, ਇਹ ਗਾਜਰ ਬਿਜਾਈ ਵਾਲੀ ਮਸ਼ੀਨ ਆ ਗਈ।
ਬਿਜਾਈ ਹੈ ਜੀ, ਬਿਜਾਈ।
ਆਹ ਗਾਜਰ ਬਿਜਾਈ ਵਾਲੀ ਮਸ਼ੀਨ ਆ ਗਈ ਕਿਸਾਨ ਵੀਰੋ। ਤੇ ਆਓ ਗਾਜਰ ਧੁਲਾਈ ਵਾਲੀ ਆ ਗਈ। ਕਿਹੜੀ ਜਗ੍ਹਾ ਤੋਂ ਆਪਾਂ?
ਹਿਸਾਰ ਸੇ ਜੀ,
ਹਿਸਾਰ ਤੋਂ।
ਬਾਰਡਰ ਪੱਟੀ ਹਿਸਾਰ।
ਠੀਕ ਹੈ, ਹਿਸਾਰ ਤੋਂ ਨੇ। ਤੇ ਆ ਆਪਾਂ ਇੱਥੇ ਦੋ ਮਿੰਟ ਕੱਟ ਸਕਦੇ ਹਾਂ ਤੁਹਾਨੂੰ।
ਢਾਈ ਟਨ ਤੱਕ ਦੀ ਇਹਦੀ ਕੰਪੈਸਿਟੀ ਆ, ਇੱਕ ਵਾਰ 'ਚ ਇਹ 'ਚ ਪੈ ਸਕਦੀ ਹੈ ਗਾਜਰ।
ਆਹ ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ ਇੱਥੋਂ।
ਕੁਆਂਟਲ ਤੋਂ।
ਤੇ ਚਲੋ ਉਦੋਂ ਅੱਗੇ ਦਿਖਾਉਨੇ ਆ। ਆਹ ਲੱਗੇ ਹੋਈਆਂ ਨੇ ਸਾਰੀਆਂ। ਆਹ ਆ ਵੀ Gurdeep combine ਵਾਲੇ ਨੇ। ਆ ਮੱਕੀ ਵਾਲਾ ਕਟਰ ਏਸੀ ਕੈਬਨ ਦੇ ਨਾਲ ਖੜੀ ਆ ਗੁਰਦੀਪ। ਬੜੀ ਸ਼ਾਨਦਾਰ ਕੰਬਾਈਨ ਆ, ਦੇਖੋ ਕਿੰਨੀ ਸੋਹਣੀ ਲੱਗਦੀ ਆ, ਏਸੀ ਕੈਬਨ ਦੇ ਨਾਲ ਆਈ ਹੋਈ ਆ। ਆਹ ਦੇਖੋ ਉਹਨਾਂ ਸਾਈਡਾਂ ਤੋਂ ਬੜੀ ਸੋਹਣੀ ਬਣਾਈ ਆ, ਕਟਰ ਵੀ ਬੜਾ ਵਧੀਆ ਬਣਾਇਆ ਹੋਇਆ, ਐਨ ਜਿਵੇਂ ਬਾਹਰਲੀਆਂ ਹੁੰਦੀਆਂ ਨੇ ਫੋਰ ਬਾਈ ਫੋਰ ਗੁਰਦੀਪ। ਆਹ ਦੇਖੋ, ਆਓ ਸਾਹਮਣੇ ਇੰਡੋ ਫਾਰਮ ਟਰੈਕਟਰ ਖੜੇ ਨੇ। ਤੇ ਉਸ ਤੋਂ ਇੱਧਰ ਅੱਗੇ ਚੱਲਦੇ ਆਂ। ਆਹ ਕਾਹਦੇ ਵਾਲੀ ਮਸ਼ੀਨ ਆ ਵੀਰ ਜੀ? ਹੈਂ, ਪੈਸਣ ਜੀ ਕਾ ਕਾਹਦੇ ਵਾਸਤੇ ਆ ਇਹ? ਆਲੂ ਬਿਜਾਈ, ਆਲੂ ਦੀ ਬਿਜਾਈ ਵਾਸਤੇ ਆ ਨਾ ਇਹ, ਜੋ ਬੈਠ ਕੇ ਬੀਜਦੇ ਹੋ ਕਿਸਾਨ ਵੀਰੋ, ਆਲੂ ਦੀ ਬਿਜਾਈ ਵਾਲੀ ਮਸ਼ੀਨ ਆ ਇਹ। ਆਲੂ ਦੀ ਪਟਾਈ ਵਾਲੀ ਆ ਗਈ। ਉਹ ਪਿੱਛੇ cultivator ਆ ਗਏ, ਨਾਸਕ ਤੋਂ ਬਣੇ ਹੋਏ ਨੇ। ਤੇ ਆ ਆਪਣੀਆਂ ਹੈਰੋਂ ਆ ਗਈਆਂ ਇਹਨਾਂ ਦੀਆਂ ਬਣੀਆਂ ਹੋਈਆਂ। ਅੱਜ ਥੋੜ੍ਹਾ ਜਿਹਾ ਘੱਟ ਰੇਟ ਤੇ ਨੇ ਨਾ। ਤੇ ਉਸ ਦੇ ਸਾਹਮਣੇ swanagro ਖੜੀ ਆ। ਤੇ ਆ ਆਲੂ ਬੀਜਣ ਵਾਲੀ ਮਸ਼ੀਨ ਆ ਗਈ ਸੈਵਨ ਐਗਰੋ ਦੀ ਆਟੋਮੈਟਿਕ। ਤੇ ਆਹ ਲੇਜ਼ਰ ਕਰਾ ਆ ਗਿਆ, ਆ ਰਿਓ ਖਣਾਉਣ ਵਾਲੀ ਮਸ਼ੀਨ। ਤੇ ਆਹ strawreaper ਖੜਾ। ਆਹ ਕਾਹਦੇ ਵਾਲੀ ਹੈ ਵੀਰੇ? ਹਾਂ, ਗੰਨਾ ਗੰਨਾ ਗੜਾਈ ਵਾਲੀ ਮਸ਼ੀਨ।
ਵੀਰੇ ਗੰਨਾ ਕਟਾਈ ਵਾਲੀ ਮਸ਼ੀਨ ਹੈ ਜੀ, ਰੋਵੀਟਰ।
ਠੀਕ ਹੈ, ਠੀਕ ਹੈ ਵੀਰੇ। ਆਹ ਕਿਸਾਨ ਵੀਰੋ ਗੰਨਾ ਗੜਾਈ ਵਾਲੀ ਮਸ਼ੀਨ ਆ ਸਵੈਨ ਐਗਰੋ ਵਾਲਿਆਂ ਦੀ, ਦੇਖ ਸਕਦੇ ਹੋ ਤੁਸੀਂ। ਤੇ ਆਹ ਸੁਪਰ ਸੀਡਰ ਆ ਗਿਆ, ਆਹ ਰੋਟਾਵੀਟਰ, ਆਹ ਗੜਾਈ ਵਾਸਤੇ ਆ ਗਿਆ ਰੋਟਾਵੀਟਰ ਮੰਨ ਲਓ ਛੋਟਾ।
ਤੇ ਉਸ ਤੋਂ ਅੱਗੇ ਆਉਂਦੇ ਆ ਕਿਸਾਨ ਵੀਰੋ, ਹੈ ਹੀ ਬਹੁਤ ਨੇ, ਆਪਾਂ ਜੇ ਥੋੜਾ ਥੋੜਾ ਵੀ ਟਾਈਮ ਦਿੰਨੇ ਆ ਤਾਂ ਵੀ ਕਾਫੀ ਟਾਈਮ ਲੱਗ ਜਾਂਦਾ। ਆ ਪ੍ਰਾਈਮ ਐਗਰੋ ਵਾਲਿਆਂ ਦੇ ਆ ਗਏ, ਪ੍ਰਾਈਮ ਐਗਰੋ ਗੁਰਪ੍ਰੀਤ ਉਹਨਾਂ ਦੇ। ਆ ਦੇਖ ਸਕਦੇ ਹੋ ਤੁਸੀਂ ਰੋਟਾਵੇਟਰ,
ਨਾ ਨਾ, ਪੀਟੀ ਪੰਪ ਤੇ ਤੇਲ ਦੇ ਪ੍ਰੈਸ਼ਰ ਨਾਲ ਚੱਲਦਾ ਇਹ, ਸਪੀਡ ਦੀ ਕ੍ਰਾਸ ਪਾਉਣ ਦੀ ਲੋੜ ਨਹੀਂ।
ਆ ਸਲਫਰ ਸੀਡਰ ਆਹ ਦੇ। ਤੇ ਆ ਉਹਦੇ ਮਿੰਨੀ ਕੰਬਾਈਨ ਆ ਗਈ ਨਾਭਾ, ਛੋਟੀ ਕੰਬਾਈਨ ਆ, ਜੋ ਛੋਟੇ ਕਿਸਾਨ ਨੇ ਜਿਵੇਂ ਆਪਦੇ ਵਾਸਤੇ ਰੱਖਣੀ ਹੋਵੇ, ਇਹ ਮਿੰਨੀ ਕੰਬਾਈਨ ਆ, ਮਿੰਨੀ ਐਨ ਐਸ ਉਨੱਤੀ।
ਹਾਂਜੀ ਹਾਂਜੀ।
ਤੇ ਆਪ ਆਪਾਂ ਤੁਹਾਨੂੰ ਦਿਖਾਤੀਆਂ ਸਾਰੀਆਂ।